ਦੇਖੋ ਜੀ, ਇਨਸਾਨ ਜੇ ਇੱਕ ਗੱਲ ਹੀ ਸਮਝ ਜਾਵੇ ਨਾ ਵੀ ਕੰਮ ਪਰਮਾਤਮਾ ਨੇ ਹੀ ਦੇਣਾ ਆ, ਤਾਂ ਤੁਸੀਂ ਦੌੜ ਚੋਂ ਹਟ ਜਾਓਗੇ।
ਬਿਲਕੁਲ, ਦੇਣਾ ਹੀ ਉਹਨੇ ਆ।
ਪਰ ਇਹ ਮਤਲਬ ਆਪਾਂ ਵੀ ਉਸੇ ਨੇਚਰ ਦੇ ਬੰਦੇ ਆ, ਆਪਣਾ ਮਨ ਸ਼ੈਤਾਨ ਦਾ ਰੱਖ ਲਓ ਜਾਂ ਆਪਾਂ ਡੋਲ ਜਾਂਦੇ ਆ ਛੇਤੀ, ਆਪਣੇ 'ਚ ਉਹ ਹੈ ਨਹੀਂ ਹਜੇ, ਮਤਲਬ ਇਨਕਲੂਡਿੰਗ ਮੀ ਵੀ ਆਪਾਂ, ਮੈਂ ਵੀ ਆਪਣਾ ਆਪਾਂ ਵੀ ਫੇਰ ਵੀ ਕਦੇ ਕਦੇ ਹੋਪ ਰੱਖਣ ਲੱਗ ਪਏ ਨੇ, ਯਾਰ ਆਹ ਇਨਸਾਨ ਨੂੰ ਖੁਸ਼ ਕਰ ਦਈਏ ਤਾਂ ਇਦਾਂ ਹੋ ਜਾਊਗਾ, ਇਦਾਂ ਹੋ ਜਾਊਗਾ।
ਉਹ ਤਾਂ ਸਾਡਾ ਬੇਸਿਕ ਨੇਚਰ ਵੀ ਹੈ ਨਾ, ਇਹ ਬੇਸਿਕ ਨੇਚਰ ਵੀ ਹੈ ਸਾਡਾ, ਕਿਉਂਕਿ ਚੀਜ਼ਾਂ ਇਦਾਂ ਦੀਆਂ ਹੋ ਗਈਆਂ ਕਿ ਐਕਸਪੈਕਟੇਸ਼ਨ ਇੰਨੀਆਂ ਹੋ ਗਈਆਂ ਲੋਕਾਂ ਦੀਆਂ, ਛੇਤੀ ਹਰਟ ਹੋ ਜਾਂਦੀਆਂ ਨੇ, ਉਹਨਾਂ ਨੂੰ ਉਹਨਾਂ ਤੇ ਖਰੇ ਉਤਰਨਾ ਪੈਂਦਾ ਕਈ ਵਾਰ ਸਾਨੂੰ।
ਹਾਂ, ਇਹ ਹੋ ਗਿਆ ਹੈ। ਇਹ ਐਸੇ ਤੁਹਾਨੂੰ ਕੀ ਲੱਗਦਾ, ਮਤਲਬ ਅੱਜ ਦੇ ਟਾਈਮ ਦੇ ਵਿੱਚ ਕੰਮ ਕਿਸ ਚੀਜ਼ ਨੂੰ ਦੇਖ ਕੇ ਮਿਲਦਾ?
ਜੇ ਮੈਂ ਓਨੈਸਟ ਆਨਸਰ ਦੇਵਾਂ, ਅੱਛਾ ਯਾਰ ਇਹ ਕੁੜੀ ਬਹੁਤ ਇੰਸਟਾ ਤੇ ਚੱਲ ਰਹੀ ਹੈ, ਇਹਨੂੰ ਕੰਮ ਦੇ ਦਿੰਦੇ ਆ, ਇਹਦੀਆਂ ਰੀਲਾਂ ਬਹੁਤ ਦਿਖ ਰਹੀਆਂ ਨੇ, ਇਹਨੂੰ ਕੰਮ ਦੇ ਦਿੰਦੇ ਆ।
ਨਹੀਂ, ਓਨੈਸਟ ਆਨਸਰ ਚਾਹੀਦਾ ਆਪਾਂ ਨੂੰ, ਕੋਈ ਮਸਲਾ ਨਹੀਂ ਇਸ ਚੀਜ਼ ਦਾ।
ਸੋ ਇਦਾਂ ਆ, ਮਤਲਬ ਇਹਨਾਂ ਚੀਜ਼ਾਂ ਨੂੰ।
ਮਤਲਬ
ਮੇਰੇ ਆਪਦੇ ਕਈ ਦੋਸਤ ਨੇ, ਉਹਨਾਂ ਨੇ ਰਿਪੀਟ ਤੇ ਆਰਟਿਸਟਾਂ ਨਾਲ ਕੰਮ ਕੀਤਾ ਆ, ਤੇ ਉਹ ਕੁੜੀਆਂ ਨਾਲ ਕੰਮ ਇਸ ਲਈ ਕੀਤਾ ਆ ਕਿਉਂਕਿ ਉਹ ਕਹਿੰਦੇ ਯਾਰ ਰਿਪੀਟ ਤੇ ਮਤਲਬ ਇਹ ਬਹੁਤ ਐਕਸਪਲੋਰ ਚ ਦਿਖਦੀਆਂ ਨੇ, ਤਾਂ ਕਰਕੇ ਕੰਮ ਕੀਤਾ। ਸੋ ਇਹ ਕੋਈ ਦੂਰ ਜਾ ਕੇ ਨਹੀਂ, ਇਹ ਮੇਰੇ ਆਪਦੇ ਨੇੜੇ ਤੇੜੇ ਵਾਲੇ ਦੋਸਤਾਂ ਦੀ ਗੱਲ ਦੱਸ ਰਹੀ ਹਾਂ।
ਨਹੀਂ, ਮਤਲਬ ਜੇ ਸਿਰਫ ਇਹੀ ਹੈ, ਫਿਰ ਇਹ ਤੁਹਾਡੇ ਦਿਲ 'ਚ ਨਹੀਂ ਆਉਂਦਾ ਵੀ ਯਾਰ ਵੀ ਆਪਾਂ ਵੀ ਇੰਸਟਾਗ੍ਰਾਮ ਤੇ ਜ਼ੋਰ ਮਾਰ ਲਈਏ ਥੋੜ੍ਹਾ ਜਿਹਾ ਹੋਰ ਸੋਚਦੇ ਆ?
ਨਹੀਂ, ਮੈਨੂੰ ਇਦਾਂ ਲੱਗਦਾ ਕਿ ਨਹੀਂ, ਮੈਂ ਆਪਦੀ
ਕਿਉਂਕਿ ਇੱਕ ਸੌਰੀ ਤੁਹਾਡੀ ਗੱਲ ਵਿੱਚ ਕਿਸੇ ਨਾਲ ਗੱਲ ਹੋਈ ਸੀ, ਉਹਨਾਂ ਨੇ ਮੈਨੂੰ ਇਹ ਰਿਪਲਾਈ ਕੀਤਾ, ਮੈਨੂੰ ਠੀਕ ਲੱਗਾ ਉਹਨਾਂ ਦੀ ਗੱਲ। ਉਹ ਕਹਿੰਦਾ ਯਾਰ ਸਾਡਾ ਕੰਮ ਹੀ ਇਹ ਹੈ, ਮਤਲਬ ਸਾਨੂੰ ਸੋਹਣੀਆਂ ਸੋਹਣੀਆਂ ਰੀਲਾਂ ਬਣਾ ਬਣਾ ਕੇ ਪਾਉਣੀਆਂ ਪੈਣੀਆਂ ਆ, ਵੀ ਅਸੀਂ ਕਰਨੀਆਂ ਪੈਣੀਆਂ, ਪ੍ਰੋਫੈਸ਼ਨ ਹੀ।
ਹਾਂ, ਫਿਰ ਉਹ ਹੋ ਸਕਦਾ ਕਿ ਉਹਨਾਂ ਦਾ ਸਿਰਫ ਇੰਸਟਾਗ੍ਰਾਮ ਤੱਕ ਕੰਮ ਹੋਵੇ, ਸਾਡਾ ਇੰਸਟਾਗ੍ਰਾਮ ਤੱਕ ਕੰਮ ਨਹੀਂ ਹੈਗਾ।
ਹਾਂ, ਮਤਲਬ ਹਾਂ ਬਿਲਕੁਲ।
ਅਸੀਂ ਆਰਟਿਸਟ ਹਾਂ ਤੇ ਮਤਲਬ ਅਸੀਂ ਫਿਲਮਾਂ ਕਰਨੀਆਂ ਨੇ, ਸਾਨੂੰ ਉਹਨਾਂ ਤੇ ਵੀ ਧਿਆਨ ਦੇਣਾ ਪੈਣਾ, ਅਸੀਂ ਚੀਜ਼ਾਂ ਸਿੱਖਣੀਆਂ ਵੀ ਨੇ, ਲਰਨ ਵੀ ਕਰਨੀਆਂ ਨੇ।
ਜੀ।
ਮੈਂ ਮਿਊਜ਼ਿਕ ਦੇ ਵਿੱਚ ਹਾਂ, ਮੈਂ ਮਿਊਜ਼ਿਕ ਸਿੱਖਣਾ, ਮਿਊਜ਼ਿਕ ਬਣਾਉਣਾ ਵੀ ਆ।
ਜੀ
ਸੋ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਕਿ ਹੁਣ ਮੈਂ ਮਤਲਬ ਉੱਥੇ ਮੋੜ ਤੇ ਖੜ ਜਾਂ, ਉੱਥੇ ਮੋੜ ਤੇ ਖੜ ਜਾਂ। ਨਹੀਂ, ਮੈਂ ਤੇ ਜੇ ਸਟੂਡੀਓ ਪਹੁੰਚ ਗਈ ਹਾਂ ਤਾਂ ਹੋ ਸਕਦਾ ਮੈਂ 5 ਘੰਟੇ ਬਾਅਦ ਬਾਹਰ ਨਿਕਲਾਂ, ਤੇ ਜੇ ਮੈਂ ਥੀਏਟਰ 'ਚ ਕਿਤੇ ਕੁਛ ਅੱਜ ਮੈਨੂੰ ਲੱਗ ਰਿਹਾ ਕਿ ਮੈਂ ਸੈਸ਼ਨ ਲਾਉਣਾ, ਹੋ ਸਕਦਾ ਮੇਰੇ 5 ਘੰਟੇ ਉੱਥੇ ਹੀ ਲੱਗ ਜਾਣ।
ਬਿਲਕੁਲ।
ਸੋ ਇਦਾਂ ਆ।
ਇਹ chida Vichara Ki Kare ਦੇ ਵਿੱਚ ਕੋਈ ਸੀਨ ਅਟਕ ਗਿਆ ਸੀ, ਕੋਈ ਅਟਕ ਗਿਆ ਸੀਨ ਕਿ ਨਹੀਂ?
ਨਹੀਂ, ਮੇਰੇ ਲਈ ਇਹ ਠੀਕ ਸੀਗਾ, ਮਤਲਬ ਚਲੋ ਰੀਟੇਕਸ ਤਾਂ ਹੁੰਦੇ ਹੀ ਨੇ, ਠੀਕ ਹੈ।
ਹਾਂ, ਤਾਂ ਕਾਮਨ ਪਾਰਟ ਆ,
ਪਰ ਹਾਂ, ਮਤਲਬ ਜਿਹੜੀ ਮੇਰੀ ਕੋ ਆਰਟਿਸਟ ਆ, ਮੈਂ ਉਹਦੀ ਤਾਰੀਫ ਸਾਰੇ ਇੰਟਰਵਿਊਜ਼ ਦੇ ਵਿੱਚ ਕੀਤੀ ਹੈ ਕਿ ਹਾਂਜੀ ਉਹਦੇ ਲਈ ਵਿਚਾਰੇ ਲਈ ਬੜਾ ਟਫ ਸੀਗਾ, ਉਹਨੇ ਬਹੁਤ ਮਿਹਨਤ ਕੀਤੀ ਤੇ ਬਹੁਤ ਵਧੀਆ ਕੰਮ ਕੀਤਾ।
ਇਹ ਤਾਂ ਗੱਲ ਹੈ ਜੀ। ਤੇ ਦੋ ਦੋਸਤ ਇਕੱਠੇ ਕੰਮ ਕਿੱਦਾਂ ਕਰ ਸਕਦੇ, ਵਧੀਆ ਕਰ ਸਕਦੇ ਕਿ ਨਹੀਂ ਕਰ ਸਕਦੇ?
ਵਧੀਆ ਕਰ ਸਕਦੇ ਹੋ। ਉਹ ਵੀ ਉਹ ਕੁੜੀ ਸੀਗੀ ਜਿਹਨੂੰ ਮੈਨੂੰ ਲੱਗਦਾ ਕਿ ਕੋਈ ਜੈਲਸੀ ਨਹੀਂ ਹੈ।
ਉਹ ਇਹ ਇੰਟਰਵਿਊ ਨਹੀਂ ਸਹੀ, ਉਹ ਕਹਿੰਦੇ 2016 ਬਾਅਦ 17 ਦੇ ਜਾਣਦੇ ਸੀ, ਮੈਂ ਦੱਸ ਰਿਹਾ ਸੀ।
ਹਾਂਜੀ, ਤੇ ਉਹ ਇਦਾਂ ਦੀ ਕੁੜੀ ਹੈ ਕਿ ਉਹਨੂੰ ਕੋਈ ਜੈਲਸੀ ਨਹੀਂ। ਮੈਂ ਵੀ ਉਦਾਂ ਦੀ ਕੁੜੀ ਹਾਂ ਕਿ ਮੈਨੂੰ ਵੀ ਖੁਸ਼ੀ ਹੈ ਕਿ ਵਾਓ ਅਸੀਂ ਇਕੱਠੇ ਕੰਮ ਕਰ ਰਹੇ। ਨਹੀਂ ਤੇ ਮੈਂ ਬਹੁਤ ਇਦਾਂ ਦੀਆਂ ਚੀਜ਼ਾਂ ਸੁਣੀਆਂ ਨੇ ਕਿ ਦੋ ਕੁੜੀਆਂ ਇਕੱਠੀਆਂ ਕੰਮ ਕਰ ਰਹੀਆਂ ਨੇ, ਉਹ ਲੜੀਆਂ, ਉਹਨਾਂ ਦੀ ਸੈੱਟ ਤੇ ਲੜਾਈ ਹੋ ਗਈ, ਜੈਲਸੀ ਬਹੁਤ ਸੀ ਇੱਕ ਦੂਜੇ ਨਾਲ। ਪਰ ਟੱਚਵੁੱਡ ਇੱਥੇ ਅਸੀਂ ਬਹੁਤ ਇੱਕ ਦੂਜੇ ਨਾਲ ਵਧੀਆ ਸੀਗੇ ਪਹਿਲਾਂ ਤੋਂ ਹੀ ਤੇ ਹੁਣ ਵੀ ਅੱਗੇ ਵੀ ਰਹੀਏ।
ਜਿਹਦਾ।